ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ ਕਰਨੀ ਹੈ, ਡਾਕਟਰ ਅੰਬੇਦਕਰ ਭੀਮ ਰਾਓ ਬਾਬਾ ਸਾਹਿਬ, ਉਹਨਾਂ ਦੀ ਇਸ ਦੇਸ਼ ਨੂੰ, ਇੰਡੀਆ ਨੂੰ ਬਹੁਤ ਵੱਡੀ ਦੇਣ ਹੈ। ਸੰਵਿਧਾਨ ਲਿਖਿਆ, ਅੱਜ ਵੀ ਸੰਵਿਧਾਨ ਨੂੰ ਸਿਰ ਝੁਕਦਾ ਔਰ ਫੋਲੋ ਕਰਦੇ ਆ, ਫੋਲੋ ਕੀਤਾ ਜਾ ਰਿਹਾ। ਅਤੇ ਜਿਹੜੇ ਬਾਅਦ ਵਿੱਚ ਇਹਨਾਂ ਦੇ ਪੈਰੋਕਾਰ ਨੇ, ਜਿਵੇਂ ਬਾਬੂ ਕਾਂਸ਼ੀ ਰਾਮ ਹੋਏ ਅਤੇ ਜਾਂ ਹੁਣ ਪੰਜਾਬ ਦਾ ਸੂਬਾ ਪ੍ਰਧਾਨ ਨੇ ਜਸਵੀਰ ਸਿੰਘ ਗੜ੍ਹੀ, ਇਹਨਾਂ ਬਾਰੇ ਕੁਝ ਗੱਲਬਾਤ ਕਰਨੀ ਹੈ। ਅਤੇ ਇੱਕ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਦੋ ਕੁ ਦਿਨ ਦੀਆਂ ਮੀਡੀਆ ਦੇ ਵਿੱਚ, ਉਹ ਇਹ ਨੇ ਕਿ ਬੀ ਐਸ ਪੀ ਜਾਣੀ ਕਿ ਬਹੁਜਨ ਸਮਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਇੱਕ ਆਖਾ 'ਚ ਗੈਂਗਸਟਰ ਲੱਖਾ ਕਤੀੜ, ਕਹਿੰਦੇ ਇਹ ਤਿੰਨੇ ਤਿੱਕੜੀ ਬਣਾ ਕੇ ਗੱਠਜੋੜ ਕਰ ਰਹੇ ਨੇ ਲੋਕ ਸਭਾ ਦੀਆਂ ਇਲੈਕਸ਼ਨਾਂ ਲੜਨ ਵਾਸਤੇ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਸੰਵਿਧਾਨ ਨੂੰ ਫੋਲੋ ਕਰਦੇ ਨੇ, ਡਾਕਟਰ ਸਾਹਿਬ ਅੰਬੇਦਕਰ ਸਾਹਿਬ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਭਾਰਤ ਨੂੰ। ਸੰਵਿਧਾਨ ਲਿਖਣਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਅਤੇ ਉਹਨਾਂ ਦੀ ਜਿਹੜੀ ਯੋਗਤਾ ਹੈ ਉਹਨੂੰ ਹਮੇਸ਼ਾ ਹੀ ਸਲਾਮ ਹੈ, ਸਿਰ ਝੁਕਦਾ ਰਹੂ। ਪਰ ਜਿਹੜੇ ਜਸਵੀਰ ਸਿੰਘ ਗੜ੍ਹੀ ਵਰਗੇ ਪਹਿਲਾਂ ਬਾਦਲਾਂ ਦੇ ਨਾਲ ਗੱਠਜੋੜ ਕਰਕੇ ਜੁੱਤੀਆਂ 'ਚ ਬੈਠੇ ਸੀ ਅਤੇ ਹੁਣ ਇਹ ਜੁੱਤੀਆਂ ਖਾਣ ਦੀ ਦੁਬਾਰੇ ਫੇਰ ਤਿਆਰੀ ਕਰ ਰਹੇ ਨੇ, ਸਿਮਰਨਜੀਤ ਮਾਨ ਦੇ ਨਾਲ ਅਤੇ ਲੱਖੇ ਸਿਧਾਣੇ ਦੇ ਨਾਲ ਗੱਠਜੋੜ ਕਰਕੇ ਇਲੈਕਸ਼ਨ ਲੜਨ ਵਾਸਤੇ ਇਹ ਮਨਸੂਬਾ ਬਣਾ ਰਹੇ ਨੇ। ਦੋ ਤਿੰਨ ਕੁ ਬੇਨਤੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ ਕਿ ਜਿਹੜਾ ਸਿਮਰਨਜੀਤ ਮਾਨ ਹੈ ਖਾਲਿਸਤਾਨੀ ਕਤੀੜੇ ਨੂੰ ਮੈਂ ਕਹਿੰਦਾ ਹੁੰਦਾ, ਇਹ ਸੰਵਿਧਾਨ ਨੂੰ ਮੰਨਦਾ ਨਹੀਂ, ਅਤੇ ਤੁਸੀਂ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹਨਾਂ ਨੂੰ ਇਹਦੀਆਂ ਜੁੱਤੀਆਂ ਵਿੱਚ ਬਹਾ ਰਹੇ ਹੋ। ਗੱਲ ਸਮਝ ਤੋਂ ਬਾਹਰ ਹੈ। ਦੂਜੀ ਗੱਲ, lakha sidhana ਜਿਹੜਾ ਗੈਂਗਸਟਰ ਸੀ, ਗੈਂਗਸਟਰ ਹੈ, ਗੈਂਗਸਟਰ ਰਹੂਗਾ। ਕਤਲ ਇਸ ਬੰਦੇ ਨੇ ਕੀਤੇ ਹੋਏ ਆ ਅਤੇ ਬੰਦਾ ਹੱਥ ਪੈਰ ਮਾਰ ਰਿਹਾ ਸੀ ਕਿ ਕੋਈ ਪਾਰਟੀ ਵੱਲੋਂ ਟਿਕਟ ਮਿਲੇ, ਟਿਕਟ ਤਾਂ ਮਿਲੀ ਨਹੀਂ, ਪਰ ਹੁਣ ਇਹਨਾਂ ਨੇ ਸੱਪ ਕੱਢਿਆ ਕਿ ਤਿੰਨ ਜਾਣੇ ਇਕੱਠੇ ਹੋ ਜਾਈਏ। ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਇਹ ਤਿੰਨੇ ਹੀ ਜੇ ਰਲ ਵੀ ਜਾਂਦੇ ਨੇ ਤਾਂ ਇਹਨਾਂ ਨੇ ਆਪਣੀ ਸੀਟ ਤਾਂ ਇੱਕ ਵੀ ਜਿੱਤਣੀ ਨਹੀਂ ਤੇ ਨਾ ਇਹਨਾਂ ਨੂੰ ਸੀਟ ਮਿਲੇ, ਇਹ ਸੱਚਾਈ ਹੈ, ਕਿਤੋਂ ਵੀ ਜਿੱਤ ਨਹੀਂ ਸਕਦੇ। ਪਰ ਜਿਨ੍ਹਾਂ ਨੇ ਦੇਸ਼ ਲਈ ਕੁਝ ਕੀਤਾ ਤੇ ਉਹਨਾਂ ਦੀ ਮਿੱਟੀ ਇਹ ਜ਼ਰੂਰ ਪਟਾ ਰਹੇ ਨੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜਿਹੜਾ ਸਿਮਰਨਜੀਤ ਮਾਨ ਹੈ, ਨਾ ਤਾਂ ਉਹ ਸੰਵਿਧਾਨ ਨੂੰ ਮੰਨਦਾ ਹੈ, ਉਹਨੇ ਬਹੁਤ ਵਾਰੀ ਕਿਹਾ, ਹਾਲਾਂਕਿ ਸੰਵਿਧਾਨ ਦੇ ਅੰਡਰ ਹੀ ਇਲੈਕਸ਼ਨ ਲੜਦਾ ਹੈ। ਤੇ ਦੂਜੀ ਗੱਲ, ਇਸ ਖੱਚ ਨੇ ਇਹ ਕਿਹਾ ਸੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਹੈ, ਇਹਨੇ ਇਹ ਬਿਆਨ ਦਿੱਤਾ ਹੋਇਆ ਬਹੁਤ ਵਾਰੀ, ਇੱਕ ਵਾਰੀ ਨਹੀਂ। ਤੇ ਲੱਖੇ ਸਿਧਾਣੇ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਸੀ, ਇੱਕ ਵਾਰੀ ਵੀ ਬੋਲਿਆ ਨਹੀਂ ਸਿਮਰਨਜੀਤ ਮਾਨ ਨੂੰ ਕਿ ਤੂੰ ਕਿਉਂ ਕਿਹਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ, ਇੱਕ ਵਾਰੀ ਵੀ ਨਹੀਂ ਕਿਹਾ। ਤੇ ਦੂਜੇ ਪਾਸੇ ਕਹਿੰਦੇ ਅਸੀਂ ਇਨਕਲਾਬੀ ਹਾਂ ਜੀ, ਅਸੀਂ ਪੰਜਾਬ ਨੂੰ ਬਚਾਉਣਾ ਹੈ। ਇਹ ਸਵਾਲ ਮੈਂ ਤਾਂ ਕੀਤੇ ਕਿਉਂਕਿ ਚਾਰ ਕੁ ਦਿਨ ਹੋ ਗਏ, ਮੈਨੂੰ ਦੋ ਕੁ ਦਿਨਾਂ ਦਾ ਪਤਾ ਲੱਗਿਆ ਕਿ ਚਰਚਾਵਾਂ ਛਿੜੀਆਂ ਨੇ, ਇਹਨਾਂ ਦਾ ਗੱਠਜੋੜ ਹੋਊ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਡਾਕਟਰ ਅੰਬੇਦਕਰ ਸਾਹਿਬ ਨੂੰ ਮੰਨਦੇ ਨੇ, ਫੋਲੋ ਕਰਦੇ ਨੇ, ਸੰਵਿਧਾਨ ਨੂੰ ਫੋਲੋ ਕਰਦੇ ਨੇ, ਸੰਵਿਧਾਨ ਨੂੰ ਮੰਨਦੇ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਇਹਨਾਂ ਲੋਕਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ। ਤੁਸੀਂ ਉਹਨਾਂ ਮਹਾਨ ਹਸਤੀਆਂ ਨੂੰ ਇਹਨਾਂ ਦੇ ਪੈਰਾਂ ਵਿੱਚ ਜੁੱਤੀਆਂ ਵਿੱਚ ਨਾ ਬਹਾਓ। ਜਸਵੀਰ ਗੜ੍ਹੀ ਨੂੰ ਵੀ ਜੁੱਤੀਆਂ ਫੇਰਨ ਦੀ ਲੋੜ ਹੈ। ਜਦੋਂ ਜੀ ਕਰਦਾ ਕਿਤੇ ਬਾਦਲਾਂ ਨਾਲ ਸਮਝੌਤਾ ਕਰ ਲਿਆ, ਹੁਣ ਮਾਨ ਨਾਲ ਭੱਜਿਆ ਫਿਰਦਾ ਸਮਝੌਤਾ ਕਰਨ ਵਾਸਤੇ। ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨੂੰ ਤਾਂ ਸੀਟ ਮਿਲਣੀ ਨਹੀਂ, ਪਰ ਜਿੰਨੀਆਂ ਕਿ ਵੋਟਾਂ ਖਰਾਬ ਕਰਨਗੇ ਓਨਾ ਕੁ ਲੱਗਦਾ ਕਿ ਅਕਾਲੀ ਤੇ ਕਾਂਗਰਸੀਆਂ ਨੂੰ ਫਾਇਦਾ ਹੋ ਸਕਦਾ। ਮੈਨੂੰ ਇਹ ਲੱਛਣ ਲੱਗਦੇ ਆ। ਚਲੋ ਅਸੀਂ ਅਕਾਲੀਆਂ ਤੋਂ ਕਾਂਗਰਸੀਆਂ ਤੋਂ ਕੀ ਲੈਣਾ, ਅਸੀਂ ਤੇ ਗੱਲ ਉਹ ਕੀਤੀ ਹੈ ਵੀ ਜਿਨ੍ਹਾਂ ਨੇ ਇਹ ਦੇਸ਼ ਲਈ ਕੁਝ ਕੀਤਾ, ਦੇਸ਼ ਉਹਨਾਂ ਨੂੰ ਹਮੇਸ਼ਾ ਯਾਦ ਰੱਖਦਾ। ਦੇਸ਼ ਦੇ ਲੋਕ ਸੰਵਿਧਾਨ ਨੂੰ ਜਾਂ ਬਾਬਾ ਸਾਹਿਬ ਨੂੰ ਫੋਲੋ ਕਰਦੇ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਇਹ ਕਤੀੜਾ ਨੇ ਕੀ ਕੀਤਾ ਹੈ, ਲੱਖੇ ਸਿਧਾਣੇ ਨੇ ਕੀ ਕੀਤਾ ਦੱਸ ਦਿਓ। ਆਹ ਸਿਮਰਨਜੀਤ ਮਾਨ ਜਿਹੜਾ ਚਿੱਠੀਆਂ ਵੇਚ-ਵੇਚ ਕੇ ਅਰਬਾਂ ਖਰਬਾਂ ਰੁਪਏ ਇਕੱਠਾ ਕਰ ਗਿਆ, ਇਹਨਾਂ ਨੇ ਕੀਤਾ ਕੀ ਹੈ? ਇਹਨਾਂ ਦੀਆਂ ਜੁੱਤੀਆਂ ਵਿੱਚ ਉਹਨਾਂ ਮਹਾਨ ਹਸਤੀਆਂ ਨੂੰ ਕਿਉਂ ਬਹਾ ਰਹੇ ਹੋ ਤੁਸੀਂ? ਕੋਈ ਸ਼ਰਮ ਤਾਂ ਕਰ ਲਓ ਮਾੜੀ ਮੋਟੀ। ਸਿਮਰਨਜੀਤ ਮਾਨ ਸ਼ਰੇਆਮ ਕਹਿੰਦਾ ਕਹਿੰਦਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਸ਼ਰੇਆਮ ਕਹਿੰਦਾ। ਤੇ ਤੁਸੀਂ ਸੰਵਿਧਾਨ ਬਣਾਉਣ ਵਾਲੇ ਨੂੰ, ਸੰਵਿਧਾਨ ਲਿਖਣ ਵਾਲੇ ਨੂੰ ਜੁੱਤੀਆਂ ਵਿੱਚ ਵਹਾਈ ਜਾਂਦੇ ਹੋ ਯਾਰ, ਕਿ ਸਾਨੂੰ ਸਮਝ ਨਹੀਂ ਆਉਣੀ।
ਮੈਂ ਇੱਕ ਬੇਨਤੀ ਕਰਦਾ, ਜੇ ਸਿਮਰਨਜੀਤ ਮਾਨ ਦੇ ਵਿੱਚ ਇੰਨੀ ਪਾਵਰ ਹੈ ਜਾਂ lakha sidhana ਦੇ ਪਿੱਛੇ ਇੰਨੀ ਕਤੀੜ ਉਹ ਕਹਿੰਦਾ ਹੈਗੀ ਹੈ, ਫਿਰ ਸਮਝੌਤੇ ਕਿਉਂ ਕਰਦੇ ਹੋ? ਫਿਰ ਸਹਾਰਾ ਕਿਉਂ ਲਾਉਣੀ ਲੈਂਦੇ ਹੋ ਤੁਸੀਂ? ਫਿਰ ਆਪਣੇ ਆਪ ਇਕੱਲੇ ਮੈਦਾਨ ਵਿੱਚ ਉਤਰੋ, ਆਜ਼ਾਦ ਲੜੋ। ਤੇ ਮੈਂ ਤਾਂ ਜਸਵੀਰ ਗੜ੍ਹੀ ਨੂੰ ਜਾਂ ਉਹਦੇ ਜਿਹੜੇ ਪਿੱਛੇ ਲੱਗਣ ਵਾਲੇ ਨੇ ਜਾਂ ਉਹਦੇ ਸਪੋਰਟਰ, ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਕਿੰਨਾ ਕੁ ਚਿਰ ਯਾਰ ਤੁਸੀਂ ਉਹਨਾਂ ਹਸਤੀਆਂ ਦਾ ਜਲੂਸ ਕਢਾਓਗੇ, ਉਹਨਾਂ ਨੂੰ ਜੁੱਤੀਆਂ ਵਿੱਚ ਬਹਾਓਗੇ? ਸ਼ਰਮ ਤਾਂ ਮੰਨ ਲਓ ਮਾੜੀ ਮੋਟੀ, ਕਦੇ ਤਾਂ ਮਾੜੀ ਮੋਟੀ ਤੁਹਾਡੀ ਕੰਨ ਤੇ ਤੁਹਾਡੇ ਸਿਰ ਵਿੱਚ ਜੂੰ ਸਰਕੇ ਮਾੜੀ ਮੋਟੀ ਕਿ ਸਾਨੂੰ ਸ਼ਰਮ ਆ ਰਹੀ ਹੈ। ਮੈਂ ਸ਼ਰੇਆਮ ਕਹਿੰਦਾ, ਇਹ ਜੇ ਤਿੰਨੇ ਇਕੱਠੇ ਹੋ ਵੀ ਜਾਂਦੇ ਆ, ਇੱਕ ਵੀ ਸੀਟ ਇਹਨਾਂ ਨੂੰ ਮਿਲਣੀ ਨਹੀਂ, ਇੱਕ ਵੀ ਸੀਟ ਨਾ ਲੱਖੇ ਨੂੰ ਮਿਲੇ, ਨਾ ਜਸਵੀਰ ਗੜ੍ਹੀ ਨੂੰ ਮਿਲੇ, ਨਾ ਸਿਮਰਨਜੀਤ ਮਾਨ ਨੂੰ ਮਿਲੇ, ਇੱਕ ਵੀ ਨਹੀਂ ਮਿਲਣੀ। ਇਹ ਸੱਚਾਈ ਹੈ। ਪਰ ਸ਼ਰਮ ਕਰੋ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਉਹਨਾਂ ਦੀ ਕੀ ਹਸਤੀ ਹੈ। ਜਿੰਨੀਆਂ ਡਾਕਟਰ ਭੀਮ ਰਾਓ ਸਾਹਿਬ ਕੋਲੇ, ਬਾਬਾ ਸਾਹਿਬ ਕੋਲੇ ਡਿਗਰੀਆਂ ਨੇ ਨਾ, ਉਹਨੇ ਤਾਂ ਆ ਲੱਖੇ ਦੇ ਤੇ ਮਾਨ ਦੇ ਸਿਰ ਤੇ ਵਾਲ ਨਹੀਂ ਹੋਣੇ। ਇਹ ਸੱਚਾਈ ਹੈ। ਜਿੰਨੀਆਂ ਉਹਨਾਂ ਕੋਲੇ ਡਿਗਰੀਆਂ ਸੀ ਨਾ ਸੰਵਿਧਾਨ ਲਿਖਣ ਵਾਲਿਆਂ ਕੋਲੇ, ਡਾਕਟਰ ਅੰਬੇਦਕਰ ਸਾਹਿਬ ਕੋਲੇ, ਉਹਨੇ ਲੱਖੇ ਦੇ ਤੇ ਸਿਮਰਨਜੀਤ ਮਾਨ ਦੇ ਸਿਰ ਤੇ ਵਾਲ ਨਹੀਂ ਹੋਣੇ। ਇਹ ਸੱਚਾਈ ਹੈ। ਇੰਨੇ ਪੜ੍ਹੇ ਲਿਖੇ ਸੀ ਡਾਕਟਰ ਸਾਹਿਬ। ਨਾ ਜੁੱਤੀਆਂ ਵਿੱਚ ਬਹਾਓ ਤੁਸੀਂ, ਜਾਣਬੁੱਝ ਕੇ ਨਾ ਬਹਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।